ਜਿਹੜੀਆਂ ਬੈਂਕਾਂ ਨੇ, ਕਾਰਪੋਰੇਟ ਬੈਂਕਾਂ ਨੇ, ਉਹ ਫੇਲ ਕਰ ਰੱਖੀਆਂ ਨੇ। ਕਾਰਪੋਰੇਟ ਬੈਂਕ ਜੇ ਤੁਸੀਂ ਕਰਜ਼ਾ ਲੈਣਾ ਹੈ, ਤਿੰਨ ਪਰਸੈਂਟ ਸਸਤਾ ਦਿੰਦੀ ਹੈ ਦੂਜੀਆਂ ਬੈਂਕਾਂ ਨਾਲੋਂ, ਪਰ ਕਾਰਪੋਰੇਟ ਬੈਂਕ ਦੇ ਵਿੱਚ ਖਾਤੇ ਆਪਣੇ ਜਾਂ ਡੇਢ ਜਾਂ ਦੋ ਪਰਸੈਂਟ ਹੀ ਨੇ ਜੀ। ਉਹ ਦੂਜੀਆਂ ਬੈਂਕਾਂ 'ਚ ਖੋਲ੍ਹ ਰੱਖੇ ਨੇ ਪ੍ਰਾਈਵੇਟ 'ਚ, ਉਹਨਾਂ ਦਾ ਕਰਜ਼ਾ ਦੇਣ ਦਾ ਜਿਹੜਾ ਉੱਪਰ ਹੈ। ਕਾਰਪੋਰੇਟ ਬੈਂਕਾਂ ਦੇ ਵਿੱਚ ਜੇ ਆਪਾਂ ਖਾਤੇ ਖੁਲਾਵਾਂਗੇ ਤਾਂ ਆਪਾਂ ਨੂੰ ਕਰਜ਼ਾ ਵੀ ਸਸਤਾ ਮਿਲੂਗਾ ਤੇ ਬੈਂਕਾਂ ਉੱਪਰ ਹੋ ਜਾਣਗੀਆਂ। ਕਾਰਪੋਰੇਟ ਬੈਂਕ ਜਿਹੜੀ ਹੈ ਉਹ ਕਿਸਾਨਾਂ ਦੀ ਬੈਂਕ ਹੈ, ਉਹ ਆਪਣੀ ਲੋਕਾਂ ਦੀ ਬੈਂਕ ਹੈ। ਉਹ ਕਾਮਯਾਬ ਹੋ ਜਾਊਗੀ ਤਾਂ ਲੋਕਾਂ ਲਈ ਹੋਰ ਸਸਤਾ ਕਰ ਦਾਂਗੇ ਉੱਥੋਂ ਕਰਜ਼ਾ ਲੈਣਾ ਜਾਂ ਕੋਈ ਸਬਸਿਡੀਆਂ ਦੇਣੀਆਂ। ਕਿਸੇ ਨੇ ਉਹੀ ਫੈਲਾ ਰੱਖਿਆ ਗੱਲ ਵੀ ਜਿਹੜੇ ਪੈਸੇ ਆਇਆ ਕਰਨਗੇ ਤੁਹਾਡੇ ਫਸਲ ਦੇ, ਵੀ ਉਹ ਆਉਣਗੇ ਤੁਹਾਡੇ ਖਾਤੇ 'ਚ, ਤੇ ਬੈਂਕ ਵਾਲੇ ਜਿਹੜਾ ਤੁਸੀਂ ਕਰਜ਼ਾ ਦੇਣਾ ਹੋਊਗਾ ਉਹ ਪਹਿਲਾਂ ਕੱਟ ਲਿਆ ਕਰਨਗੇ, ਤੁਹਾਨੂੰ ਉਨੀ ਦਿਆ ਕਰਨਗੇ ਜਿੰਨੇ ਉਹ ਕਰਜ਼ਾ ਕੱਟ ਕੇ ਜਿਹੜੇ ਪੈਸੇ ਬਚਦੇ ਨੇ। ਇਹ ਬਿਲਕੁਲ ਗਲਤ ਗੱਲ ਹੈ। ਉਹਨੂੰ ਸੀਸੀਐਲ ਕਹਿੰਦੇ ਨੇ, ਕੈਸ਼ ਕ੍ਰੈਡਿਟ ਲਿਮਿਟ। ਜਿਹੜਾ ਫਸਲ ਦਾ ਪੈਸਾ ਹੈ ਉਹਦਾ ਇੱਕ ਰੁਪਈਆ ਵੀ ਨਹੀਂ ਛੇੜ ਸਕਦੇ। ਉਹ ਪੈਸੇ ਤਾਂ ਤੁਹਾਨੂੰ ਦੇਣੇ ਹੀ ਪੈਣੇ ਆ ਸਰਕਾਰ ਨੂੰ। ਸੋ ਉਹ ਪੈਸੇ ਮਿਲਣਗੇ। ਜਿਹੜਾ ਕਰਜ਼ੇ ਦਾ ਉਹਦਾ ਆਪਾਂ ਬਹਿ ਕੇ ਵੀ ਨਿਬੇੜ ਲਾਂਗੇ ਵੀ ਆਓ ਯਾਰ ਬਹਿ ਕੇ ਨਿਬੇੜ ਲੈਂਦੇ ਆ, ਕਿੰਨਾ ਕਰਜ਼ਾ ਹੈ, ਕਿੰਨਾ ਆਪਾਂ ਨੂੰ ਘਟਾ ਸਕਦੇ ਆ, ਚੱਲ ਵਿਆਜ ਛੱਡ ਦਿੰਨੇ ਆ, ਆਹ ਮੂਲ ਮੂਲ ਦੇ ਦਿਓ, ਉਹ ਬਾਅਦ ਚ ਨਿਬੇੜ ਲਾਂਗੇ। ਪਰ ਇਹ ਨਾ ਸਮਝੋ ਕਿ ਕਰਜ਼ੇ ਦਾ ਪੈਸਾ ਅਸੀਂ ਪਹਿਲਾਂ ਕੱਟ ਕੇ ਤੁਹਾਨੂੰ ਦੇਵਾਂਗੇ। ਨੋ, ਐ ਕਰ ਨਹੀਂ ਸਕਦੀ ਸਰਕਾਰ। ਸੋ ਇਸ ਗੱਲ ਤੇ ਦੂਜਿਆਂ ਨੂੰ ਵੀ ਦੱਸਿਓ, ਜੇ ਆਪਾਂ ਕਾਰਪੋਰੇਟਾਂ 'ਚ ਖਾਤੇ ਖੋਲ੍ਹ ਲਾਂਗੇ ਤਾਂ ਬੈਂਕਾਂ ਤਾਂ ਚਲੀਆਂ ਜਾਣਗੀਆਂ, ਕਾਰਪੋਰੇਟ ਬੈਂਕਾਂ ਤਾਂ ਜਿਹੜੀਆਂ ਘਾਟੇ 'ਚ ਨੇ। ਹਾਲਾਂਕਿ ਧੂਰੀ ਤਾਂ ਕਮਾਲ ਹੈ, ਆਪਾਂ ਇੱਥੇ ਫੰਕਸ਼ਨ ਵੀ ਕੀਤਾ ਸੀ, ਨੜਿਨਵੇਂ ਪਰਸੈਂਟ ਪੈਸਾ ਵਾਪਸ ਕਰਜ਼ੇ ਦਾ ਮੁੜਦਾ ਧੂਰੀ ਕੱਲੀ 'ਚ, ਨੰਬਰ ਇੱਕ ਤੇ ਹੈ ਧੂਰੀ ਜਿਹੜਾ ਸਾਰੇ ਪੰਜਾਬ 'ਚੋਂ। ਪਰ ਹੋਰ ਹਲਕੇ ਹੈਗੇ ਨੇ ਜਿੱਥੇ ਪੈਸੇ ਵਾਪਸ ਘੱਟ ਮੁੜਦੇ ਨੇ, ਜਾਂ ਇਹ ਕਹਿੰਦੇ ਨੇ ਕੀ ਪਤਾ ਸਰਕਾਰ ਮਾਫ ਹੀ ਕਰ ਦੇ, ਛੱਡ ਪਰੇ, ਹੈਨਾ। ਸੋ ਪੈਸਾ ਸਰਕਾਰ ਦਾ ਵੀ ਤੁਹਾਡਾ ਹੀ ਹੈ, ਤੁਹਾਨੂੰ ਹੀ ਦੇਣਾ ਹੈ। ਸੋ ਇਸ ਕਰਕੇ ਇਹ ਗੱਲ ਜ਼ਰੂਰ ਆਪਣੇ ਸਹਿਯੋਗ ਕਰਿਓ।